ਇਹ ਟਾਟਾ ਦੀ ਚਾਦਰ ਹੈ ਜੀ।
ਹਾਂਜੀ।
ਵੱਡੀਆਂ ਹੱਬਾਂ ਦੇ ਹਿੱਸੇ ਆ, ਬੇਦਾਗ ਟਾਇਰ ਹੈ ਜੀ।
ਇਹ ਕੀ ਰੇਟ ਰੱਖਿਆ ਬਾਈ ਜੀ ਇਹਦਾ?
ਰੇਟ ਇੱਕ ਪੈਂਤੀ ਰੱਖਿਆ ਜੀ।
ਹਾਂਜੀ।
ਤੁਹਾਡੀ ਵੀਡੀਓ ਦੇਖ ਕੇ ਆਊਗਾ, ਪੰਜ ਹਜ਼ਾਰ ਡਿਸਕਾਊਂਟ ਕਰ ਦਾਂਗੇ ਆਪਾਂ।
ਹਾਂਜੀ, ਇੱਕ ਤੇ ਪੰਪ ਪੰਪ ਦੀ ਗਾਰੰਟੀ ਆ ਬਾਈ?
ਹਾਂਜੀ, ਗਾਰੰਟੀ ਹੈ ਛੇ ਮਹੀਨਿਆਂ ਦੀ ਜੀ।
ਛੇ ਮਹੀਨੇ ਦੀ ਦੋਨਾਂ ਟਰਾਲੀਆਂ ਦੇ ਪੰਪ ਦੀ ਗਾਰੰਟੀ ਹੈ। ਤੇ ਹੁਣ ਫੋਨ ਨੰਬਰ ਦੱਸ ਦਿਓ ਬਾਈ ਜੀ ਆਪਣਾ।
ਹਾਂਜੀ ਹਾਂਜੀ। ਤਿਹੱਤਰ ਚਾਰ ਸੌ ਤਿਹੱਤਰ ਚੁਰਾਨਵੇਂ ਤਿੰਨ ਸੌ ਬਾਨਵੇਂ।
ਹਾਂਜੀ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਜੀ। ਆਪਾਂ ਖੜੇ ਹਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਅੱਜ ਦੀ ਵੀਡੀਓ ਤੁਹਾਨੂੰ ਟਰਾਲੀਆਂ ਦਿਖਾਉਣਾ ਹੈ ਸੇਲ, ਤੇ ਬਾਈ ਆਪਣੇ ਨਾਲ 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 ਜਾਣਕਾਰੀ ਦਊ ਤੁਹਾਨੂੰ ਟਰਾਲੀਆਂ ਬਾਰੇ। ਕਿੰਨੀਆਂ ਟਰਾਲੀਆਂ ਲੈ ਕੇ ਆਏ ਬਾਈ ਜੀ?
ਆਪਣੇ ਕੋਲ ਬਈ ਦੋ ਟਰਾਲੀਆਂ ਨੇ ਹੁਣ ਇਸ ਟਾਈਮ ਮੰਡੀ ਤੇ, ਪੰਜ ਟਰਾਲੀਆਂ ਘਰੇ ਖੜੀਆਂ ਜੀ।
ਹਾਂਜੀ। ਤੇ ਕੀ ਲੋਕੇਸ਼ਨ ਐਡਰੈਸ ਕੀ ਹੈ ਬਾਈ ਆਪਣਾ?
ਸੰਦੋਹਾ ਪਿੰਡ ਹੈ ਜੀ, ਮੌੜ ਮੰਡੀ ਦੇ ਲਵੇ। ਮੌੜ ਮੰਡੀ ਤੋਂ ਸੱਤ ਕਿਲੋਮੀਟਰ ਬਾਹਰ ਤੇ ਹੈ, ਇਧਰੋਂ ਬਾਰਾਂ ਕਿਲੋਮੀਟਰ ਬਾਹਰ ਤੇ।
ਠੀਕ। ਹਾਂਜੀ, ਠੀਕ ਆ ਬਾਈ ਜੀ। ਤੇ ਹੁਣ ਟਰਾਲੀ ਬਾਰੇ ਦਿਓ ਜਾਣਕਾਰੀ ਜੀ।
ਹਾਂਜੀ, ਇਹ ਟਾਟਾ ਦੀ ਚਾਦਰ ਹੈ ਜੀ।
ਹਾਂਜੀ।
ਵੱਡੀਆਂ ਹੱਬਾਂ ਦੇ ਹਿੱਸੇ ਆ, ਬੇਦਾਗ ਟਾਇਰ ਹੈ ਜੀ।
ਠੀਕ ਆ ਜੀ।
ਵੱਡੀ ਹੱਬ ਵਾਲਾ ਹਿੱਸਾ ਹੈ ਜੀ, ਚਾਰ ਸੌ ਸੱਤ ਵਾਇਰਿੰਗ ਪੈਂਦਾ ਜੀ।
ਠੀਕ ਆ ਜੀ। ਠੀਕ ਆ ਜੀ।
ਹਾਂਜੀ, ਤੇ ਹਾਂ, ਡਾਲੇ ਸਾਈਡ ਤੇ ਖੁੱਲਦੇ ਆ ਜੀ।
ਤੇ ਡਾਲਾ ਸਾਈਡ ਤੇ ਖੁੱਲਦਾ ਬਾਈ ਜੀ? ਸਾਈਡ ਤੇ ਡਾਲੇ ਖੁੱਲਦੇ ਆ।
ਹਾਂਜੀ, ਸਾਈਡ ਬਾਰਾਂ ਜੀ, ਪਰਸ ਪਲੇਟ ਹੈਗੀ ਦਸ ਦੀ ਲੱਗੀ ਹੋਈ, ਜੋੜ ਕੋਈ ਨਹੀਂ।
ਹਾਂਜੀ, ਠੀਕ ਆ ਜੀ। ਬਿਨਾਂ ਜੋੜ ਵਾਲਾ ਫਰਸ਼ ਆ।
ਹਾਂ, ਪਲੇਟ ਹੈ ਜੀ।
ਠੀਕ ਆ ਜੀ।
ਹਾਂਜੀ
ਬਗੈਰ ਜੋੜ ਵਾਲਾ ਫਰਸ਼ ਆ ਤੇ ਜਾਲੀ ਵਾਲੇ ਬੈੱਡ ਲੱਗੇ ਹੋਏ ਆ।
ਹਾਂਜੀ, ਟੋਪੀ ਵੀ ਲੈਣੀ ਹੈ, ਉਹ ਜਿਹਾ ਰੇਟ ਲੱਗ ਜੂਗਾ।
ਹਾਂਜੀ, ਠੀਕ ਆ ਬਾਈ ਜੀ।
ਹਾਂ, ਵਿੱਚ ਹਾਂ, ਉਹਦਾ ਟੋਪੀ ਦਾ ਰੇਟ ਅਲੱਗ ਲੱਗ ਜੂਗਾ।
ਠੀਕ ਆ ਜੀ। ਇਹ ਕਿੰਨੀ ਆ ਬਾਈ ਇਹ? ਗਿਆਰਾਂ?
ਇਹ ਪੰਦਰਾਂ ਕੁਆਂਟਲ weight ਹੈ ਜੀ ਇਹਦਾ, ਗਿਆਰਾਂ ਛੇ ਹੈਗੀ ਜੀ।
ਹਾਂਜੀ, ਗਿਆਰਾਂ ਛੇ, ਪੰਦਰਾਂ ਕੁਆਂਟਲ ਬੇਟਾ।
ਹਾਂਜੀ ਹਾਂਜੀ,
ਠੀਕ ਆ ਜੀ। ਤੇ ਕੀ ਰੇਟ ਰੱਖਿਆ ਬਾਈ ਜੀ ਇਹਦਾ?
ਰੇਟ ਇੱਕ ਪੈਂਤੀ ਰੱਖਿਆ ਜੀ।
ਹਾਂਜੀ।
ਤੁਹਾਡੀ ਵੀਡੀਓ ਦੇਖ ਕੇ ਆਊਗਾ, ਪੰਜ ਹਜ਼ਾਰ ਡਿਸਕਾਊਂਟ ਕਰ ਦਾਂਗੇ ਆਪਾਂ।
ਹਾਂਜੀ, ਇੱਕ ਤੀਹ ਚ ਹੋ ਜੂ ਜੀ।
ਹਾਂ, ਮੌਕੇ ਤੇ ਮਾਣ ਤਾਣ ਵੀ ਕਰ ਦਾਂਗੇ ਜੀ।
ਜੇ ਠੀਕ ਆ ਬਾਈ ਜੀ।
ਹਾਂ
ਜੇ ਤਾਂ ਤੋਂ ਲੈਣੀ ਆ ਨਾ ਸੱਤ ਬਾਈ ਉਹਦਾ।
ਹਾਂ, ਉਹਦਾ ਅਲੱਗ ਰੇਟ ਲੱਗੂਗਾ ਜੀ, ਅਲੱਗ ਰੇਟ ਤਾਂ ਲੱਗੂਗਾ।
ਠੀਕ ਆ ਬਾਈ ਜੀ। ਠੀਕ ਆ ਜੀ।
ਇਹ ਵੀ ਉਵੇਂ ਸੇਮ ਚੀਜ਼ ਹੈ ਜੀ।
ਹਾਂਜੀ, ਇਹ ਬਣਾ ਵੱਡਾਂ ਤੋਂ ਆ।
ਹਾਂ, ਬਿਨਾਂ ਬੈੱਡ ਤੋਂ ਆ ਗਈ, ਬੈੱਡ ਲੈ ਦੇ ਲੈਣਾ ਉਹ ਅੱਠ ਰੁਪਏ ਲੱਗ ਜਾਣਗੇ ਉਹ ਜੇ।
ਹਾਂਜੀ, ਠੀਕ ਆ ਜੀ।
ਹਾਂਜੀ
ਤੇ ਇਹਦਾ ਇਹਦੇ ਬਾਰੇ ਦਿਓ ਜਾਣਕਾਰੀ ਮਾੜੀ ਜੀ।
ਹਾਂਜੀ, ਇਹ ਵੀ ਉਵੇਂ ਸੇਮ ਚੀਜ਼ ਹੈ ਜੀ, ਵੱਡੀ ਹੱਬ ਵਾਲਾ ਹਿੱਸਾ ਹੈਗਾ।
ਗਿਆਰਾਂ ਛੇ ਜੀ।
ਹਾਂ, ਗਿਆਰਾਂ ਛੇ ਹੈਗਾ, ਇਹਦੀ ਵੀ ਪਲੇਟ ਲੱਗੀ ਹੈਗੀ, ਪਲੇਟ ਤਾਂ ਲੱਗੀ ਹੈ, ਬੇਦਾਗ ਟਾਇਰ ਹੈਗੇ।
ਹਾਂਜੀ, ਠੀਕ ਆ ਜੀ। ਹਾਂਜੀ, ਇਹ ਫਰਸ਼ ਦਿਖਾ ਦੇ ਬੱਬੂ ਬੱਚੋਂ।
ਫਰਸ਼ ਦਸ ਗਏ ਦਾ ਫਰਸ਼ ਹੈ ਜੀ, ਸਾਈਡ ਬਾਰਾਂ ਜੀ।
ਹਾਂਜੀ, ਠੀਕ ਆ ਜੀ। ਮੇਰਾ ਜੋੜ ਵਾਲਾ ਫਰਸ਼।
ਹਾਂ, ਇੱਕ ਟਰਾਲੀ ਪ੍ਰਾਈਮਰ 'ਚ ਖੜੀ ਹੈ ਆਪਣੇ ਕੋਲੇ, ਜਿਹੜਾ ਬੰਦੇ ਨੇ ਲੈਣੀ ਹੈਗੀ, ਕਿਹੜੇ ਟਰੈਕਟਰ ਹੈਗਾ ਉਹ ਟਰੈਕਟਰ ਦੇ ਰੰਗ ਕਰਕੇ ਵੀ ਦੇ ਦਾਂਗੇ ਆਪਾਂ।
ਹਾਂਜੀ, ਠੀਕ ਹੈ। ਟਰੈਕਟਰ ਦੇ ਨਾਲ ਦਾ ਰੰਗ ਹੋਵੇ।
ਹਾਂ, ਟਰੈਕਟਰ ਨਾਲ ਦਾ ਰੰਗ ਕਰਕੇ ਦੇ ਦਾਂਗੇ। ਇੱਕ ਪ੍ਰਾਈਮਰ 'ਚ ਟਰਾਲੀ ਖੜੀ ਹੈ।
ਠੀਕ ਹੈ, ਠੀਕ ਹੈ ਜੀ। ਇਹ ਬਿਨਾਂ ਬੈੱਡਾਂ ਤੋਂ ਆ ਗਈ।
ਹਾਂ, ਉਹ ਵੀ ਇਹ ਦੇ ਦਾਂਗੇ ਬਾਈ
ਇਹਦੀ ਕੀ ਡਿਮਾਂਡ ਆ ਬਾਈ? ਇੱਕ ਲੱਖ ਬਾਈ ਹਜ਼ਾਰ ਡਿਮਾਂਡ।
ਬਾਈ ਉਨੱਤੀ ਹਜ਼ਾਰ ਰੁਪਏ ਮੁੱਲ ਹੈ ਜੀ।
ਅੱਛਾ, ਇੱਕ ਲੱਖ ਉਨੱਤੀ ਹਜ਼ਾਰ ਰੁਪਏ ਡਿਮਾਂਡ ਆ।
ਹਾਂ, ਇੱਕ ਲੱਖ ਬਾਈ ਹਜ਼ਾਰ ਦੀ ਦੇ ਦਾਂਗੇ ਜੀ ਇਹ ਬਿਨਾਂ ਬਿੱਟ ਤੋਂ ਆਪਾਂ।
ਠੀਕ ਆ ਜੀ, ਬਿਨਾਂ ਬਿੱਟ ਤੋਂ ਇੱਕ ਬਾਈ ਦੀ।
ਹਾਂਜੀ।
ਤੇ ਪੰਪ ਪੰਪ ਦੀ ਗਾਰੰਟੀ ਹੈ ਬਾਈ?
ਹਾਂਜੀ। ਗਾਰੰਟੀ ਹੈ ਛੇ ਮਹੀਨਿਆਂ ਦੀ ਜੀ।
ਛੇ ਮਹੀਨੇ ਦੀ ਦੋਨਾਂ ਟਰਾਲੀਆਂ ਦੇ ਪੰਪ ਦੀ ਗਾਰੰਟੀ ਹੈ।
ਹਾਂਜੀ। ਬਾਕੀ ਲਿਫਟ ਚੁਕਾ ਕੇ ਦੇਵਾਂਗੇ ਆਪਾਂ ਘਰੇ ਵੀ।
ਠੀਕ ਆ ਬਾਈ ਜੀ। ਹਾਂਜੀ
ਚੱਲੀਆਂ ਹੋਈਆਂ ਟਰਾਲੀਆਂ ਜੀ, ਪਹਿਲਾਂ ਕਣਕ ਤੇ ਚੱਲੀਆਂ ਨੇ, ਇਹ ਤੋਂ ਬਾਅਦ ਤੂੜੀ ਦਾ ਸੀਜ਼ਨ ਲਾਇਆ ਹੈਗਾ ਆਪਾਂ ਉਹ।
ਹਾਂਜੀ ਹਾਂਜੀ ਹਾਂ, ਲਾਇਆ ਹੋਇਆ ਇੱਕ ਇੱਕ ਸੀਜ਼ਨ।
ਹਾਂ, ਤੂੜੀ ਦਾ ਸੀਜ਼ਨ ਲਾਇਆ ਜੀ, ਤੇ ਪਹਿਲਾਂ ਕਣਕ ਤੇ ਚੱਲੀਆਂ ਨੇ, ਪਹਿਲਾਂ ਕਣਕ ਢੋਈ ਹੈ ਦਸ ਪੰਦਰਾਂ ਕਿੱਲਿਆਂ ਦੀ ਇਹਨਾਂ ਦਾ।
ਠੀਕ ਆ ਬਾਈ ਜੀ। ਠੀਕ ਆ ਜੀ। ਠੀਕ ਆ ਜੀ। ਜਿਹੜਾ ਆਪਣੀ ਵੀਡੀਓ ਦੇਖ ਕੇ ਉਹ ਪੰਜ ਹਜ਼ਾਰ ਦਾ ਮਾਨਤਾਨ ਹੋ।
ਹਾਂ, ਡਿਸਕਾਊਂਟ ਕਰ ਦਾਂਗੇ ਆਪਾਂ ਜੀ।
ਠੀਕ ਆ ਜੀ। ਤੇ ਹੁਣ ਫੋਨ ਨੰਬਰ ਦੱਸ ਦਿਓ ਬਾਈ ਜੀ ਆਪਣਾ।
ਹਾਂਜੀ। ਤਿਹੱਤਰ ਚਾਰ ਸੌ ਤਿਹੱਤਰ ਚੁਰਾਨਵੇਂ ਤਿੰਨ ਸੌ ਬਾਨਵੇਂ।
ਹਾਂਜੀ। ਠੀਕ ਆ ਜੀ। ਹੋਰ ਵੀ ਟਰਾਲੀਆਂ ਹੁੰਦੀਆਂ ਬਾਈ ਜੀ?
ਹਾਂ, ਆਪਣੇ ਕੋਲ ਸ਼ੀਟ ਟਰਾਲੀਆਂ ਘਰੇ ਖੜੀਆਂ ਜੀ।
ਠੀਕ ਆ ਬਾਈ ਜੀ।
ਹਾਂ, ਉਹ ਅਗਲੀ ਮੰਡੀ ਤੇ ਲਾਵਾਂਗੇ, ਉਹ ਪਿਆ ਤੇ ਨਹੀਂ ਕਰੀ ਸੀ ਕਰਾਂਗੇ।
ਠੀਕ ਆ ਜੀ। ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਧੰਨਵਾਦ।